ਤੇਜ਼ ਰਫ਼ਤਾਰ ਸਕੋਰਪਿਓ ਗੱਡੀ ਦੇ ਵੱਲੋਂ ਮੋਟਰਸਾਈਕਲ ਚਾਲਕ ਨੂੰ ਚਪੇੜ ਦੇ ਵਿੱਚ ਲਿਆ ਗਿਆ ਜਿਸ ਦੀ ਮੌਕੇ ਤੇ ਜਾਨ ਚਲੀ ਗਈ ਹੈ ਸਮਰਾਲਾ ਮਾਛੀਵਾੜਾ ਸੜਕ ਤੇ ਹਾਦਸਾ ਵਾਪਰਿਆ ਇਸ ਮੌਕੇ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਦੀ ਮੌਤ ਹੋਈ ਹੈ ਤਾਂ ਸਮਰਾਲਾ ਸਾਈਡ ਤੋਂ ਮਾਛੀਵਾੜਾ ਵੱਲ ਜਾ ਰਹੀ ਤੇਜ਼ ਰਫ਼ਤਾਰ ਸਕੋਰਪਿਓ ਗੱਡੀ ਦੇ ਵੱਲੋਂ ਇੱਕ ਮੋਟਰਸਾਈਕਲ ਚਾਲਕ ਨੂੰ ਦਰੜ ਦਿੱਤਾ ਗਿਆ ਜਿਸ ਦੀ ਕੀ ਜਾਨ ਚਲੀ ਗਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਮਾਛੀਵਾੜਾ ਸავਿਕਿਕ ਫੈਕਟਰੀ ਦੇ ਵਿੱਚ ਕੰਮ ਕਰਦਾ ਤੇ ਰੋਜ਼ਾਨਾ ਡਿਊਟੀ ਖਤਮ ਕਰਨ ਤੋਂ ਬਾਅਦ ਘਰ ਵਾਪਸ ਪਰਤ ਰਿਹਾ ਸੀ ਕਿ ਪਿੰਡ ਬੱਲਿਓ ਦੇ ਕੋਲ ਜਦ ਪਹੁੰਚਿਆ ਤਾਂ ਸਾਹਮਣੇ ਤਵਾਰੀ ਸਕੋਰਪਿਓ ਗੱਡੀ ਨੇ ਉਸ ਨੂੰ ਚਪੇੜ ਦੇ ਵਿੱਚ ਜਹਿ ਲਿਆ ਜਿਸ ਦੇ ਨਾਲ ਇਸ ਵਿਅਕਤੀ ਨੂੰ ਦੜ ਰਿਆ ਗਿਆ ਤੇ ਇਸ ਦੀ ਜਾਨ ਚਲੀ ਗਈ ਹੈ ਉੱਥੇ ਹੀ ਸਥਾਨਕ ਲੋਕਾਂ ਨੇ ਪੁਲਿਸ ਨੂੰ ਵੀ ਮੌਕੇ ਤੇ ਸਦਿਆ ਸਕੋਰਪਿਓ ਗੱਡੀ ਪੁਲਿਸ ਨੇ ਕਬਜ਼ੇ ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਡਾਕਟਰ ਨਵਦੀਪ ਸਿੰਘ ਸਰ ਹੁਣੀ ਥੋੜੀ ਦੇਰ ਪਹਿਲਾਂ ਮੈਂ ਕੋਈ ਇੱਕ ਡੈਡ ਬੋਡੀ ਆਈ ਹੈ ਜਿਹਨਾਂ ਦਾ ਨਾਮ ਇੰਦਰ ਇੰਦਰਜੀਤ ਸਿੰਘ ਸਨੁ ਭਰਵਨ ਸਿੰਘ ਆ ਉਹ ਚੰਡੀਗੜ੍ਹ ਸਮਰਾਲਾ ਰਹਿੰਦੇ ਆ ਤੇ 50 ਤਕਰੀਬਨ 50 ਸਾਲ ਦੀ ਉਮਰ ਆ ਉਹਨਾਂ ਦੀ ਤੇ ਜੋ ਐਕਸੀਡੈਂਟ ਨਾਲ ਬਾਲੇਉ ਦੇ ਕੋਲ ਹੋਇਆ ਕਿਹੜੀ ਚੀਜ਼ ਨਾਲ ਹੋਇਆ ਜੀ ਐਕਚੂਅਲ ਕਿਹੜੀ ਦੀ ਜਿੰਗ ਹੈ ਇਹ ਬਾਈਕ ਤੇ ਸੀਗੇ ਤੇ ਐਕਚੂਅਲ ਗਿੜੀ ਨਾ ਅ ਸ਼ਾਇਦ ਜੀਪਾ ਸਕੋਰਪੀਓ ਵਗੈਰੇ ਸ਼ਰੂ ਹੈ ਅ ਇਨੀ ਡਿਟੇਲ ਮੈਨੂੰ ਨਹੀਂ ਪਤਾ ਬਟ ਇਹ ਹੈ ਕਿ ਅ ਜਿਹੜਾ ਐਕਸੀਡੈਂਟ ਆ ਉਹ ਸ਼ਾਇਦ ਵਾਪਸ ਆ ਰਹੇ ਸੀ ਮੱਛਵਾੜੇ ਤੋਂ। ਹਲੋ ਹਰਪਾਲ ਸਿੰਘ ਰਿਪੋਰਟ ਆ ਗਈ ਸੀ। ਵਿਸ਼ਕਰਮਨੀਚਰ ਤੋਂ ਬੋਲਦੇ ਆ। ਇਹ ਜਿਹੜਾ ਐਕਸੀਡੈਂਟ ਹੋਇਆ ਕੀ ਹੈ ਜੀ? ਇਹ ਮੇਰੇ ਗਵਾਰਡੀ ਨੇ ਜੀ, ਇੰਦਰਜੀਤ ਸਿੰਘ ਮੱਛਵਾੜਾ ਸਾਹਿਬ ਤੋਂ ਡਿਊਟੀ ਕਰਕੇ ਆ ਰਹੇ ਸੀ ਆਪਣੇ ਘਰ ਨੂੰ 7:05 ਤੇ ਤੇ ਕੋਈ ਸਕਾਰਪੀ ਵਾਲੇ ਸੀਗੇ ਮੁੰਡੇ। ਉਹਨੇ ਸਿੱਧੀ ਟੱਕਰ ਹੋ ਗਈ ਜੀ। ਰੋਂਗ ਸਾਈਡ ਤੇ ਜਾ ਕੇ ਟੱਕਰ ਮਾਰੀ ਉਹਨਾਂ ਨੇ। ਤੇ ਕੀ ਕੰਮ ਕੀ ਕਰਦੇ ਨੇ? ਇਹ ਫੈਕਟਰੀ ਡਿਊਟੀ ਕਰਦੇ ਨੇ ਫੈਕਟਰੀ। ਉਮਰ ਕਿੰਨੀ ਹੋਗੀ 45 ਸਾਲ ਤੇ ਕਿੰਨੇ ਵਜੇ ਦੀ ਘਟਨਾ ਹੈਗੀ 7:05 ਵਜੇ ਤੇ ਜੀ ਐਕਸੀਡੈਂਟ ਕਿੱਥੇ ਹੋਇਆ ਜੀ ਇਹ ਬਾੜੇ ਕੋਲ ਗਰਾਂਡ ਢਾਬੇ ਦੇ ਨੇੜੇ ਦੇ ਲਈ ਹੈ ਬਿਲਕੁਲ ਇਹਨਾਂ ਦੀ ਮੌਤ ਦੀ ਡੈਥ ਹੋ ਗਈ ਜਾਂ ਹਸਪੀਟਲ ਲੱਗ ਨਾ ਮੌਤ ਦੀ ਡੈਥ ਹੋ ਗਈ ਮੌਤ ਦੀ ਡੈਥ ਹੋ ਗਈ ਤੇ ਗੱਡੀ ਉਹ ਰੋਕੀ ਖੜੀ ਹੈ ਜੀ ਗੱਡੀਆਂ ਦੋਨੇ ਉੱਥੇ ਖੜੀਆਂ ਨੇ ਮੋਟਰਸਾਈਕਲ ਦੀ ਚੀ ਆ ਉਹਦੇ ਗੱਡੀ ਦੇ ਸਕਰਵੀਓ ਦੇ ਤੇ ਗੱਡੀ ਉੱਥੇ ਮੌਜੂਦ ਖੜੀ ਆ ਪੁਲਿਸ ਨੂੰ ਪਹੁੰਚਾ ਦਿੱਤੀ ਸੀ ਪੁਲਸ ਆ ਜੀ ਆ ਜਿਆ ਭੈਣੀ ਸਾ ਉਹ ਉੱਥੇ ਪਹੁੰਚ ਗਏ ਨੇ ਤੇ ਬਾਡੀ ਇੱਥੇ ਲਿਆਂਦੀ ਆਪਣੇ ਆਸਤਨ ਲੈਂਦੀ ਆ ਮਚਵਾੜ ਤੋਂ ਸੁਵਾਲਾ ਨੂੰ ਆ ਰਹੀ ਜੀ ਹਾਂਜੀ ਹਾਂਜੀ ਡਿਊਟੀ ਕਰਕੇ ਆਪਣੇ ਆ ਜੀ ਮੋਟਰਸਾਈਕਲ ਤੇ ਮੋਟਰਸਾਈਕਲ ਤੇ ਜੀ ਹੋਰ ਵੀ ਕੋਈ ਗੱਡੀ ਨੈਕਸੈਂਟ ਹਾਂਜੀ ਹਾਂਜੀ ਹਾਂਜੀ